ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਮਨਮੋਹਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਮਨਮੋਹਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਮਨਮੋਹਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਮਨਮੋਹਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੀ ਅਮਰ ਰਹੇ, ਅਮਰ ਰਹੇ। ਡਾਕਟਰ ਮਨਮੋਹਨ ਸਿੰਘ ਜੀ
ਅਮਰ ਰਹੇ, ਅਮਰ ਰਹੇ।
ਅੱਜ ਸਾਡੇ ਮਰਹੂਮ ਡਾਕਟਰ ਮਨਮੋਹਨ ਸਿੰਘ ਜੀ, ਜਿਹੜੇ ਸਾਡੇ ਪੂਰਵ ਸਾਡੇ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਰਹੇ, ਜਿਨ੍ਹਾਂ ਨੇ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਆਪਣੀ ਪ੍ਰਾਈਮ ਮਿਨਿਸਟਰਸ਼ਿਪ, ਪ੍ਰਧਾਨ ਮੰਤਰੀਸ਼ਿਪ ਪੂਰੇ ਵਿਸ਼ਵ ਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਨੇ ਅ, ਹਿੰਦੁਸਤਾਨ ਦਾ ਡੰਕਾ ਵਜਾਇਆ। ਔਰ ਉਹ ਉਸ ਤਰੀਕੇ ਦਾ, ਕਿਉਂਕਿ ਬਹੁਤ ਵੱਡੇ ਉਹ ਇਕਨੋਮਿਸਟ ਸੀ, ਉਹਨਾਂ ਨੇ ਉਸ ਰਿਸੈਸ਼ਨ ਦੇ ਟਾਈਮ ਦੇ ਵਿੱਚ, ਜਦੋਂ ਪੂਰਾ ਅਮਰੀਕਾ ਔਰ ਪੂਰੇ ਵਿਸ਼ਵ ਦੇ ਵਿੱਚ ਇੰਨਾ ਰਿਸੈਸ਼ਨ ਆ ਗਿਆ ਕਿ ਲੋਕਾਂ ਦੀਆਂ ਜੌਬਸ ਚਲੇ ਗਈਆਂ, ਲੋਕੀ ਬੇਘਰ ਹੋ ਗਏ, ਲੇਕਿਨ ਉਹਨਾਂ ਨੇ ਹਿੰਦੁਸਤਾਨ ਦੀ ਇਕਨੋਮੀ ਇਸ ਤਰ੍ਹਾਂ ਸਟੇਬਲ ਕੀਤੀ ਕਿ ਹਿੰਦੁਸਤਾਨ ਨੂੰ ਪਤਾ ਹੀ ਨਹੀਂ ਲੱਗਾ ਲੋਕਾਂ ਨੂੰ ਕਿ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਸਦੀ ਦਾ ਰਿਸੈਸ਼ਨ ਚੱਲ ਰਿਹਾ। ਜਿਹੜਾ ਇਸ ਸਦੀ ਦਾ ਸਭ ਤੋਂ ਵੱਡਾ ਰਿਸੈਸ਼ਨ ਸੀ, ਉਹ ਦੋ ਹਜ਼ਾਰ ਅੱਠ, ਨੌਂ, ਦਸ ਨੂੰ ਆਇਆ, ਜਿਹੜਾ ਹਿੰਦੁਸਤਾਨ ਨੂੰ ਪਤਾ ਨਹੀਂ ਲੱਗਿਆ ਔਰ ਇੱਥੇ ਕੋਈ ਵੀ ਸਾਡਾ ਨੌਜਵਾਨ ਭੈਣ ਭਰਾ ਕੋਈ ਵੀ ਬੇਰੋਜ਼ਗਾਰ ਨਹੀਂ ਹੋਇਆ। ਸਾਰਿਆਂ ਨੂੰ ਨੌਕਰੀ ਚਲਦੀ ਰਹੀ ਔਰ ਬਾਹਰੋਂ ਲੋਕ ਨੌਕਰੀਆਂ ਛੱਡ ਕੇ ਹਿੰਦੁਸਤਾਨ 'ਚ ਨੌਕਰੀ ਕਰਦੇ ਸੀ। ਇਹ ਇੱਕ ਬੜਾ ਵੱਡਾ ਐਗਜ਼ਾਮਪਲ ਸੀ ਪੂਰੇ ਵਿਸ਼ਵ ਵਾਸਤੇ। ਬਾਕੀ ਉਹਨਾਂ ਨੇ ਹੋਰ ਇਹੋ ਜਿਹੀ ਡਿਵੈਲਪਮੈਂਟ ਕੀਤੀ ਜਿਹਦੇ 'ਚ ਨਰੇਗਾ ਸਕੀਮਸ ਆਈਆਂ, ਜਿਹਦੇ ਵਿੱਚ ਲੇਬਰਸ ਤੋਂ ਲੈ ਕੇ ਕੋਈ ਵੀ ਮਜ਼ਦੂਰ ਔਰ ਗਰੀਬ ਵਰਗ ਦੇ ਰਿਲੇਟਡ, ਜਿਹਨੂੰ ਆਧਾਰ ਕਾਰਡ ਨੂੰ ਲਿੰਕ ਕਰਨਾ ਔਰ ਹੋਰ ਇਹੋ ਜਿਹੀ ਸਕੀਮਸ ਆਈਆਂ ਜਿਹੜੀਆਂ ਹੁਣ ਜਾ ਕੇ ਇੰਪਲੀਮੈਂਟ ਹੋ ਰਹੀਆਂ ਔਰ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਪਤਾ ਲੱਗ ਰਿਹਾ। ਇਹ ਸਾਰੀ ਦੇਣ ਡਾਕਟਰ ਮਨਮੋਹਨ ਸਿੰਘ ਜੀ ਦੀ ਹੈ, ਕਿਉਂਕਿ ਉਹ ਇਸ ਤਰ੍ਹਾਂ ਦੇ ਇਨਸਾਨ ਸੀ ਕਿ ਜਿਨ੍ਹਾਂ ਨੇ ਦੇਸ਼ ਨੂੰ ਇੱਕ ਪਹਿਚਾਣ ਦਿੱਤੀ ਕਿ ਹਿੰਦੁਸਤਾਨ ਚਾਈਨਾ ਤੋਂ ਵੀ ਵੱਡੀ ਪਾਵਰ ਰੱਖਦਾ ਹੈ ਔਰ ਸਾਡੀ ਜਿਹੜੀ ਪੋਪੂਲੇਸ਼ਨ ਹੈ, ਉਹੀ ਸਾਡੀ ਸਟਰੈਂਥ ਹੈ। ਔਰ ਸਾਡੀ ਡਿਵੈਲਪਿੰਗ ਕੰਟਰੀ ਹੋਣ ਦੇ ਬਾਵਜੂਦ ਤੁਸੀਂ ਦੇਖਿਆ ਹੋਵੇਗਾ ਕਿ ਦੋ ਹਜ਼ਾਰ ਚਾਰ ਤੋਂ ਲੈ ਕੇ ਜੋ ਦੋ ਹਜ਼ਾਰ ਚੌਦਾਂ ਚ ਹਿੰਦੁਸਤਾਨ ਡਿਵੈਲਪ ਹੋਇਆ ਇਕਨੋਮਿਕਲੀ, ਕਮਰਸ਼ੀਅਲੀ ਔਰ ਟ੍ਰੇਡਸ ਚ ਵੀ, ਉਹ ਉਸੇ ਟਾਈਮ ਦੇ ਵਿੱਚ ਹੋਇਆ। ਔਰ ਇੱਕ ਮੈਂ ਬੜਾ ਫਕਰ ਨਾਲ ਕਹਿਣਾ ਕਿ ਉਹ ਸਭ ਤੋਂ ਵੱਡੇ ਪਹਿਲੇ ਸਿੱਖ ਸੀ ਇਸ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਮਨ- ਬਣੇ ਔਰ ਪੰਜਾਬ ਦੀ ਸ਼ਾਨ ਉਹਨਾਂ ਤੋਂ ਪਛਾਣੀ ਗਈ ਔਰ ਪੂਰੇ ਹਿੰਦ ਪੂਰੇ ਵਿਸ਼ਵ ਦੇ ਵਿੱਚ ਐਜ਼ ਏ ਸਿੱਖ ਇੱਕ ਪ੍ਰਾਈਮ ਮਿਨਿਸਟਰ ਹੋਣ ਤੇ ਸਾਡਾ ਵੀ ਕੱਦ ਔਰ ਸਾਡਾ ਵੀ ਸਿਰ ਬਹੁਤ ਪੰਜਾਬੀਆਂ ਦਾ ਉੱਚਾ ਹੋਇਆ। ਅੱਜ ਬਹੁਤ ਦੁੱਖ ਦੀ ਘੜੀ ਹੈ, ਜਿਹਦੇ ਵਿੱਚ ਅੱਜ ਸਾਰੇ ਕਾਂਗਰਸ ਦੇ ਗਣਮਾਨੇ ਲੀਡਰਸ, ਸਾਡੇ ਮੇਅਰ ਸਾਹਿਬ, ਸਾਡੇ ਬਲਾਕ ਪ੍ਰੈਜ਼ੀਡੈਂਟ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਹੈਪੀ ਜੀ, ਸਾਡੇ ਸੀਨੀਅਰ ਲੀਡਰ ਅ, ਜ- ਅ, ਜੁਗਲ ਜੀ ਔਰ ਉਹਨਾਂ ਦੇ ਨਾਲ ਪਹਿਲਵਾਨ ਜੀ ਔਰ ਵੀ ਦੇਸਰਾਜ ਜੀ, ਹੋਰ ਵੀ ਸਾਰੇ ਲੋਕ। ਅੱਜ ਬਹੁਤ ਸਾਡੇ ਅੰਦਰ ਸ਼ੋਕ ਦੀ, ਸਾਡੀ ਪਾਰਟੀ ਦੇ ਅੰਦਰ, ਸਾਡੇ ਵਰਕਰਾਂ ਦੇ ਅੰਦਰ ਬਹੁਤ ਅੱਜ ਸ਼ੋਕ ਹੈ ਔਰ ਬਹੁਤ ਉਦਾਸੀ ਹੈ, ਕਿਉਂਕਿ ਜਾਣਾ ਤੇ ਸਾਰਿਆਂ ਨੇ ਹੈ, ਲੇਕਿਨ ਕੁਝ ਇਹੋ ਜਿਹਾ ਸ਼ਖਸ ਜਾਂਦਾ ਜਿਹਨੇ ਸਾਡੀ ਪਾਰਟੀ ਨੂੰ ਇੰਨੀ ਤਾਕਤ ਦਿੱਤੀ, ਸਾਡੇ ਦੇਸ਼ ਨੂੰ ਇੰਨੀ ਤਾਕਤ ਦਿੱਤੀ। ਤੇ ਅੱਜ ਪੂਰਾ ਦੇਸ਼, ਪੂਰਾ ਵਿਸ਼ਵ ਉਹਨਾਂ ਨੂੰ ਯਾਦ ਕਰ ਰਿਹਾ ਹੈ ਔਰ ਉਹਨਾਂ ਦੀ ਅੱਜ ਲਾਸਟ, ਅੱਜ ਕ੍ਰਮੇਸ਼ਨ ਦਾ ਟਾਈਮ ਹੈ। ਅੱਜ ਦਿੱਲੀ ਦੇ ਵਿੱਚ ਹੋ ਵੀ ਗਈ ਹੈ ਉਹਨਾਂ ਦੀ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਵੀ, ਸਾਡਾ ਵੀ ਸਾਰੇ ਵਰਕਰਸ ਦਾ ਅੱਜ ਮਨ ਕੀਤਾ ਕਿ ਉਹਨਾਂ ਨੂੰ ਯਾਦ ਕੀਤਾ ਜਾਏ ਔਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏ। ਜੈ
ਅੱਜ ਅਸੀਂ ਆਪਣੇ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਇਕੱਠੇ ਹੋਏ ਆ ਔਰ ਮੈਂ ਸਮਝਣਾ ਅੱਜ ਦਾ ਦਿਨ ਬੜਾ ਇੱਕ ਦੁਖਦਾਈ ਦਿਨ ਹੈ, ਕਿਉਂਕਿ ਸਾਡਾ ਜਿਹੜਾ ਵਿਛੋੜਾ ਹੈ, ਸਾਡੇ ਜਿਹੜੇ ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨਾਲ ਹੋ ਗਿਆ। ਔਰ ਮੈਂ ਸਮਝਣਾ ਵੀ ਹਿੰਦੁਸਤਾਨ ਹੀ ਨਹੀਂ, ਵਰਲਡ ਦੇ ਵਿੱਚ ਵੀ, ਵਰਲਡ ਦੇ ਨੇਤਾ ਵੀ ਉਹਨਾਂ ਨੂੰ ਇਸ ਮਾਮਲੇ 'ਚ ਮੰਨਦੇ ਸੀ ਵੀ ਉਹਨਾਂ ਨੇ ਭਾਰਤੀ ਅਰਥ ਵਿਵਸਥਾ ਨੂੰ ਕਦੇ ਵੀ ਡਿੱਗਣ ਨਹੀਂ ਦਿੱਤਾ। ਜਦੋਂ ਕਿ ਬੜਾ ਕ੍ਰਾਈਸਿਸ ਚੱਲਦਾ ਪਿਆ ਸੀ ਹਿੰਦੁਸਤਾਨ ਦੇ ਉੱਤੇ, ਉਹਨਾਂ ਨੇ ਬੜੀ ਮਜ਼ਬੂਤੀ ਨਾਲ ਭਾਰਤ ਦੀ ਅਰਥ ਵਿਵਸਥਾ ਨੂੰ ਪੂਰੀ ਤਰ੍ਹਾਂ ਕਾਇਮ ਕੀਤਾ ਔਰ ਆਪਣਾ ਡੰਕਾ ਪੂਰੇ ਵਿਸ਼ਵ 'ਚ ਵਜਾਇਆ। ਔਰ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਆਧਾਰ ਕਾਰਡ, ਮਨਰੇਗਾ ਸਕੀਮ ਸਾਰੀਆਂ ਉਹਨਾਂ ਦੀਆਂ ਹੀ ਦੁਆਰਾ ਚਲਾਈਆਂ ਗਈਆਂ ਸਕੀਮਾਂ ਹੀ, ਜਿਨ੍ਹਾਂ ਦਾ ਅੱਜ ਉਪਯੋਗ ਗਰੀਬ ਵਰਗ ਨੂੰ ਮਿਲਦਾ ਪਿਆ। ਔਰ ਇਹ ਸਾਡੇ ਦੇਸ਼ ਦੀ ਖੁਸ਼ਕਿਸਮਤੀ ਸੀਗੀ ਵੀ ਉਸ ਟਾਈਮ ਦੇ ਉੱਤੇ ਉਹਨਾਂ ਨੇ ਦੇਸ਼ ਨੂੰ ਸੰਭਾਲ ਕੇ ਰੱਖਿਆ, ਗਰੀਬਾਂ ਦੇ ਵਾਸਤੇ ਕੰਮ ਕੀਤਾ। ਔਰ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ, ਜਿਸ ਤਰ੍ਹਾਂ ਕਿ ਮੈਂ ਉਹਨਾਂ ਦਾ ਥੋੜ੍ਹਾ ਜਿਹਾ ਪੜ੍ਹਿਆ, ਉਹਨਾਂ ਨੂੰ ਇੱਕ ਟਾਈਮ ਦੇ ਇੱਕ ਪੱਤਰਕਾਰ ਨੇ ਸਵਾਲ ਕੀਤਾ ਸੀਗਾ ਵੀ ਕੋਈ ਐਸਾ ਕੰਮ ਜਿਹੜਾ ਤੁਹਾਨੂੰ ਲੱਗਾ ਹੋਏ ਵੀ ਤੁਸੀਂ ਨਹੀਂ ਕਰ ਪਾਏ। ਉਹਨਾਂ ਨੇ ਕਿਹਾ ਵੀ ਮੈਂ ਹੈਲਥ ਉੱਤੇ ਕੰਮ ਨਹੀਂ ਕਰ ਪਾਇਆ, ਕਿਉਂਕਿ ਉਹਨਾਂ ਦਾ ਇੱਕ ਮਕਸਦ ਸੀਗਾ ਵੀ ਮੈਂ ਹੈਲਥ ਦੇ ਉੱਤੇ ਵੀ ਲੋਕਾਂ ਦੇ ਕੰਮ ਕਰ ਪਾਵਾਂ। ਪਰ ਉਹਨਾਂ ਨੂੰ ਇਸ ਇਹਦਾ ਸਾਰੀ ਜ਼ਿੰਦਗੀ ਅਫਸੋਸ ਰਿਹਾ ਵੀ ਮੈਂ ਹੈਲਥ ਉੱਤੇ ਲੋਕਾਂ ਦਾ ਕੰਮ ਨਹੀਂ ਕਰ ਪਾਇਆ। ਪਰ ਇਸ ਤੋਂ ਬਿਹਤਰ ਹੀ ਜੋ ਕੁਝ ਉਹਨਾਂ ਨੇ ਹਿੰਦੁਸਤਾਨ ਵਾਸਤੇ ਕੀਤਾ, ਉਹ ਬੜਾ ਸਰਾਹਨੀय ਸੀ ਔਰ ਉਹਨੂੰ ਪੂਰੀ ਜ਼ਿੰਦਗੀ ਨਾ ਤੇ ਕੋਈ ਕਾਂਗਰਸਮੈਨ, ਨਾ ਹੀ ਪੂਰਾ ਹਿੰਦੁਸਤਾਨ ਕਦੀ ਭੁੱਲ ਸਕਦਾ। ਤੁਸੀਂ ਦੇਖੋ, ਬਾਹਰਲੇ ਮੁਲਕਾਂ ਤੋਂ ਵੀ ਮ, ਬਹੁਤ ਸਾਰੇ ਅ, ਆਪਣਾ ਸੰਦੇਸ਼ ਇਸ ਤਰ੍ਹਾਂ ਦੇ ਆਏ ਆ ਵੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਦਾ ਲੋਹਾ ਮੰਨਿਆ ਅਰਥ ਵਿਵਸਥਾ ਦੇ ਵਿੱਚ। ਔਰ ਮੈਂ ਸਮਝਣਾ ਵੀ ਸਾਡੇ ਵਾਸਤੇ ਬੜੇ ਗਰਵ ਦੀ ਗੱਲ ਸੀਗੀ ਔਰ ਅੱਜ ਬੜਾ ਦੁਖਦਾਈ ਸਮਾਂ ਆ ਵੀ ਉਹ ਸਾਡੇ ਦੇ ਵਿੱਚ ਅ, ਛੱਡ ਕੇ ਸਾਨੂੰ ਤੇ ਪ੍ਰਭੂ ਦੇ ਚਰਨਾਂ 'ਚ ਵਿਲੀਨ ਹੋ ਗਏ ਨੇ। ਤੇ ਸੋ ਅਸੀਂ ਸਾਰੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰਧਾਂਜਲੀ ਦੇਣ ਵਾਸਤੇ ਉਹਨਾਂ ਨੂੰ ਅੱਜ ਇਸ ਕਾਂਗਰਸ ਦਫ਼ਤਰ 'ਚ ਵਿੱਚ ਆਏ ਹਾਂ।
ਸਰਦਾਰ ਮਨਮੋਹਨ ਸਿੰਘ ਜੀ ਨੂੰ ਸ਼ਰਧਾਂਜਲੀ ਜ਼ਿਲ੍ਹਾ ਕਾਂਗਰਸ ਦਫ਼ਤਰ ਪਠਾਨਕੋਟ ਦੇ ਵਿੱਚ ਦਿੱਤੀ ਗਈ ਹੈ। ਉਹਦੇ ਵਿੱਚ ਸਾਰੇ ਸਾਡੇ ਸਾਰੇ ਸਾਥੀ, ਬਲਾਕ ਪ੍ਰਧਾਨ ਪੁਰਸ਼ੋਤਮ ਜੀ, ਹੈਪੀ ਜੀ, ਸਾਡੇ ਮੇਅਰ ਪੰਨਾ ਲਾਲ ਭਾਟੀਆ ਜੀ, ਸਾਡੇ ਬਹੁਤ ਹੀ ਸੀਨੀਅਰ ਆਸ਼ੀਸ਼ ਵਿਜ ਜੀ, ਅਜੇ ਜੀ, ਗੱਬਰ ਜੀ, ਪੁਰਸ਼ੋਤਮ ਜੀ, ਵਿਨੋਦ ਰਾਮਗੜੀਆ ਜੀ, ਬਿੱਲਾ ਜੀ, ਅਜੇ ਜੀ ਸਾਡੇ ਡਿਪਟੀ ਮੇਅਰ, ਉਹ ਸ਼ਾਮਲ ਹੋਏ। ਸਾਰਿਆਂ ਨੇ ਇੱਕ ਮਹਾਨ ਆਤਮਾ ਨੂੰ, ਜਿਨ੍ਹਾਂ ਨੂੰ ਜਿਨ੍ਹਾਂ ਦਾ ਇੱਕ ਬਹੁਤ ਲੰਬਾ ਇਤਿਹਾਸ ਹੈ ਔਰ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਆਰਥਿਕ ਮੰਦੀ ਦੇ ਦੌਰ ਦੇ ਵਿੱਚੋਂ ਬੜੀ ਬਖੂਬੀ ਬਾਹਰ ਕੱਢਿਆ ਤੇ ਪੂਰਾ ਵਿਸ਼ਵ ਉਹਨਾਂ ਦੀ ਨੀਤੀਆਂ ਦਾ ਅਨੁਸਰਨ ਕਰਦੇ ਆ। ਥਿਊਰੀਆਂ ਉਹਨਾਂ ਨੇ ਬਣਾਈਆਂ। ਥਿਊਰੀਆਂ ਉਹ ਹੁੰਦੀਆਂ ਨੇ ਜਦੋਂ ਜਿਸ ਦੇ ਉੱਤੇ ਪੂਰਾ ਵਿਸ਼ਵ ਚੱਲਣ ਲੱਗ ਪਏ, that is called theory. Manmohan Singh ji ਨੇ ਸਾਡੇ ਹਿੰਦੁਸਤਾਨ ਵਾਸਤੇ, ਪੰਜਾਬ ਵਾਸਤੇ, ਪੂਰੇ ਵਿਸ਼ਵ ਵਾਸਤੇ ਕੰਮ ਕੀਤੇ। ਜਦੋਂ ਵੀ ਉਹ ਕੋਈ ਗੱਲ ਕਰਦੇ ਹਨ ਤੇ ਪੂਰਾ ਵਿਸ਼ਵ, ਪੂਰਾ ਹਿੰਦੁਸਤਾਨ ਉਹਨਾਂ ਦੀ ਗੱਲ ਨੂੰ ਸੁਣਦਾ ਸੀ ਬੜੇ ਧਿਆਨ ਨਾਲ, ਕਿਉਂਕਿ ਉਹਨਾਂ ਦੀ ਗੱਲ ਦੇ ਵਿੱਚ ਦਮ ਸੀ। ਉਹ ਗੱਲਾਂ ਬੇਸ਼ੱਕ ਉਹਨਾਂ ਨੇ ਬੜੀਆਂ ਲਿਮਟਿਡ ਸਪੀਚਾਂ, ਬੜਾ ਲਿਮਟਿਡ ਨੂੰ ਬੋਲਦੇ ਸੀ, ਲੇਕਿਨ ਜਿੰਨਾ ਵੀ ਬੋਲਦੇ ਸੀ ਪਰਯਾਪਤ ਬੋਲਦੇ ਸੀ, ਉਹ ਜਨਤਾ ਦੇ ਹਿੱਤ ਵਾਸਤੇ। ਅੱਜ ਉਸ ਮਹਾਨ ਪੁਰਸ਼ ਦਾ ਚਲਾ ਸਾਡੇ ਵਿੱਚੋਂ ਚਲਾ ਜਾਣਾ ਬੜਾ ਦੁਖਦਾਈ ਹੈ। ਉਹ ਕਾਂਗਰਸ ਪਾਰਟੀ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਸ਼ਤੀ ਹੈ ਸਰਦਾਰ ਮਨਮੋਹਨ ਸਿੰਘ ਜੀ ਦਾ ਚਲੇ ਜਾਣਾ। ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਅਸੀਂ ਨਾਚੀਜ਼ ਹਾਂ, ਲੇਕਿਨ ਐਸੀ ਮਹਾਨ ਆਤਮਾ ਨੂੰ ਸਾਨੂੰ ਮੌਕਾ ਮਿਲਿਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ। ਅਸੀਂ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਭੁਲਾ ਨਹੀਂ ਸਕਾਂਗੇ, ਯਾਦ ਕਰਾਂਗੇ ਵੀ ਜਿਸ ਤਰ੍ਹਾਂ ਜੋ ਪੂਰਨੇ, ਜੋ ਫੁੱਟਸਟੈਪ ਉਹਨਾਂ ਨੇ ਪਾਏ ਹੈ, ਪੂਰੀ ਦੁਨੀਆ ਉਹਨਾਂ ਦਾ ਅਨੁਸਰਨ ਕਰਦੀ ਹੈ। ਬਿਨਾਂ ਕਿਸੇ ਭੇਦਭਾਵ ਨਾਲ ਉਹਨਾਂ ਨੇ ਕੰਮ ਕੀਤਾ ਔਰ ਭਾਰਤ ਨੂੰ ਤਰੱਕੀਆਂ ਦੀ ਰਾਹ ਤੇ ਬੁਲੰਦ ਕੀਤਾ। ਦਸ ਸਾਲ ਉਹਨਾਂ ਨੇ ਹਿੰਦੁਸਤਾਨ ਤੇ ਰਾਜ ਕੀਤਾ, ਲੇਕਿਨ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ। ਉਹੋ ਜਿਹੀ ਮਹਾਨ ਆਤਮਾ ਦਾ ਚਲਾ ਜਾਣਾ ਸਾਡੇ ਲਈ ਸ਼ਤੀ ਉਹਨਾਂ ਦੀ ਪੂਰੀ ਨਹੀਂ ਹੋ ਸਕਦੀ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਰਦਾਰ ਮਨਮੋਹਨ ਸਿੰਘ ਜੀ ਦੇ ਅੱਗੇ ਨਤਮਸਤਕ ਹਾਂ। ਇਹੋ ਜਿਹੀ ਮਹਾਨ ਆਤਮੀਆਂ ਨੂੰ ਈਸ਼ਵਰ ਵਾਹਿਗੁਰੂ ਸਵਰਗਾਂ 'ਚ ਇਸ ਸਥਾਨ ਦੇਣ। ਇਹਨਾਂ ਸ਼ਬਦਾਂ ਨਾਲ ਹੀ ਮੈਂ।